ਦਾਸ ਸਾਹਿਬ ਵੱਲ ਅੱਗੇ ਦਾਸ ਮਹਾਕਾਲ ਦਾਬ ਸੁਦੇਸ਼ੇ ਪਹੁੰਚਿਆ ਅੱਜ ਅਸੀਂ ਤਰਾਂ ਸਰ ਸੈਲ ਕੇ ਪਹੁੰਚਿਆ ਜੋ ਧੰਗੁਰੂ ਗ੍ਰੰਥ ਸਾਹਿਬ ਜੋ ਨਗਰ ਮਰੜੀ ਖੁਰ ਤੋਂ ਜਾਂਦੇ ਗਏ ਨੇ ਜਿੱਥੇ ਦਾਸ ਲਗਭਗ 7 ਸਾਲ ਤੋਂ ਸੇਵਾ ਨਿਭਾ ਰਿਹਾ ਸੀ ਜਦੋਂ ਦਾਸ ਉੱਥੇ ਸੇਵਾ ਵਾਸਤੇ ਨੂੰ ਜੋ ਤੋਹਿਆ ਸੀ ਉਸ ਤੋਂ ਪਹਿਲਾਂ ਉੱਥੇ ਕੋਈ ਚੰਗਾ ਪ੍ਰਬੰਧ ਨਹੀਂ ਸੀ ਕੋਈ ਚੰਗੀ ਸੇਵਾ ਸਭਾਲ ਨਹੀਂ ਸੀ ਪਰ ਜਦੋਂ ਦਾਸ ਉੱਥੇ ਆ ਕਰਕੇ ਡਿਊਟੀ ਕਰਨ ਲਗਾ ਤੇ ਦਾਸ ਨੇ ਬਹੁਤ ਕੁਝ ਮਤਲਬ ਸੰਕਲਪ ਦੇ ਸਹਿਯੋਗ ਦੇ ਨਾਲ ਉੱਥੇ ਬਣਾਇਆ ਔਰ ਬਹੁਤ ਕੁਝ ਸੰਕਲਪ ਦੇ ਸਹਿਯੋਗ ਨਾਲ ਉੱਥੇ ਕੀਤਾ ਵੀ ਗੁਰੂ ਸਾਹਿਬ ਦੇ ਸਤਕਾਰ ਵਾਸਤੇ ਪਰ ਹੁਣ ਲੰਮੇ ਸਮੇਂ ਤੋਂ ਦਾਸ ਦਾਸ ਦਾ ਨਗਰ ਹਰਿਆਣਾ ਹੈ ਜੋ ਨਗਰੀ ਨਗਰ ਮੜੀ ਫਿਰ ਤੋਂ 10 11 ਕਿਲੋਮੀਟਰ ਦੂਰੀ ਤੇ ਹੈ ਔਰ ਨਿਰੰਤਰ 10 ਹਰ ਅਬਰਤੋਲੇ ਤੇ ਨਵੇ ਜਾ ਕੇ ਮਰਦਾ ਪ੍ਰਕਾਸ਼ ਕਰਦਾ ਸੀ ਔਰ ਸંધਿਆ ਵੇਲੇ ਵੀ ਸਿੱਕੜ ਜਾਂਦਾ ਸੀ ਦੋ ਵਕਤ ਪ੍ਰਸ਼ਾਨਾਂ ਜਾਣਾ ਪੈਂਦਾ ਸੀ ਔਰ ਉੱਥੇ ਵੀ 10 ਸਾਲ ਵਿੱਚ ਨਹੀਂ ਦੱਸ ਕਹਿੰਦੇ ਕਰਦਾ ਸੀ ਦਸ ਲਾੜਬਾਤ ਰਾਤ ਨੂੰ ਉੱਥੇ ਵੀ ਰਹਿਣਾ ਕਿਸੇ ਵੇਲੇ ਸੋਏ ਸੁਸਵਾਸਤੇ ਉੱਥੋਂ ਦੀਆਂ ਕੁਸਲਤਾ ਜਿਹੜੀਆਂ ਸਨ ਜਦੋਂ ਉਹਨਾਂ ਨੇ ਕਿਹਾ ਵੀ ਅਸੀਂ ਅਸੀਂ ਇਸਾਈ ਬਣ ਜਾਣਾ ਜਾਂ ਅਸੀਂ ਹੋਰ ਪਾਸੇ ਚਲੇ ਜਾਣਾ ਤੇ ਫਿਰ ਅਸੀਂ ਉਸੇ ਨਾਲ ਸਮਝੌਤ ਕੀਤੀ ਤੇ ਚਲੋ ਇਹ ਸੁਝਾਵੇ ਕਿ ਲੋਕ ਲੈਣ ਕਿ ਇਹ ਨੂੰ ਪਹਿਲਾਂ ਜੁੜਨਗੇ ਪਰ ਹੋਇਆ ਕਿ ਕਿ ਜੁੜਨ ਦੀ ਬਜਾਏ ਇਹਨਾਂ ਲੋਕਾਂ ਨੇ ਉਥੋਂ ਦੀ ਪ੍ਰਬੰਧਕ ਕਮੇਟੀ ਜਿਹੜੀ ਹੈ ਬਾਈ ਬੰਦੀ ਕਮੇਟੀ ਬਣੀ ਹੈ ਜਿਹਦੇ ਵਿੱਚ ਸੁਖਿੰਦਰ ਸਿੰਘ ਮਿੱਟੂ ਪ੍ਰਧਾਨ ਬਵੇਰ ਸਿੰਘ ਬੇਬਾ ਬਾਬਾ ਜੀ ਦਾ ਹੈ ਉਹ ਵ ভাইস ਪ੍ਰਧਾਨ ਔਰ ਗਰਬੀਰ ਸਿੰਘ ਕਮਿਸ਼ਨਲ ਧਰੋਣੇ ਸ਼੍ਰੋਮਣੀ ਪ੍ਰਚਾਰਕ ਤਰੰ ਪ੍ਰਚਾਰ ਕਮੇਟੀ ਦਾ ਉਹ ਕਮਿਸ਼ਨਲ ਹੈ ਗੁਰਮੀਤ ਸਿੰਘ ਇਹ ਬੰਦੇ ਜਿਹੜੇ ਪ੍ਰਬੰਧਕ ਸਨ ਉਥੋਂ ਦੇ ਇਹਨਾਂ ਨੇ ਗੁਰੂ ਘਰ ਵਿੱਚ ਸੰਗਤ ਆਉਣ ਤੋਂ ਰੋਕ ਦਿੱਤੀ ਕਿ ਕੋਈ ਗੁਰੂ ਘਰ ਨਹੀਂ ਜਾਵੇਗਾ ਔਰ ਨਾ ਹੀ ਬਾਬੇ ਨੂੰ ਕੋਈ ਬੁਲਾਵੇ ਨਾ ਹੀ ਗੁਰੂ ਘਰ ਕੋਈ ਸੇਵਾ ਦੇਵੇ ਜਿੱਥੇ ਗੁਰੂ ਘਰ ਆਉਣ ਤੋਂ ਸੇਵਾ ਬੰਦ ਹੋ ਗਈ ਬਾਸ ਦੀ 10 ਸੱਤ ਸਾਲ ਲੱਗ ਕੇ ਉੱਥੇ ਆਇਆ ਔਰ ਸੱਤਾਂ ਸਾਲਾਂ ਵਿੱਚ ਇੱਕ ਵਾਰ ਵੀ ਤਨਖਾਹ ਮਿਲਣਾਂ ਦੀ ਸੀ 5 ਹਜ਼ਾਰ ਰੁਪਏ ਦਾ ਕੀਤਾ ਸੀ ਉਹਨੇ 5000 ਤਨਖਾਹ ਕੀਤੀ ਸੀ ਉਹ ਵੀ ਨਹੀਂ ਕਿਨਾਂ ਦੇ ਦਿੱਤੀ ਅਜੇ ਤੱਕ ਕਿਸ ਵਾਸਤੇ ਅੱਜ ਅਸੀਂ ਉਸ ਗੁਰੂ ਗ੍ਰੰਥ ਸਾਹਿਬ ਜਿਹੜੇ ਲੈ ਆਏ ਆ ਔਰ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਪਾਸ਼ਾ ਸੀ ਸ੍ਰੀ ਰਾਮ ਸਰ ਸਾਹਿਬ ਕਿਸ ਪਾਈ ਮਰ ਕਰਦੇ ਨੇ ਆ ਸੋ ਇਹੋ ਬੇਨਤੀ ਕਰਨੀ ਸੀ ਕਿ ਜਦੋਂ ਇਹੋ ਜੇ ਪ੍ਰਬੰਧਕ ਹੋਣ ਸੰਗਤਾਂ ਉਹਨਾਂ ਦੀ ਬਗਮ ਲੱਗ ਜਾਣ ਗੁਰੂ ਘਰ ਦਾ ਵਡਨ ਤੇ ਫਿਰ ਇੰਝ ਹੁੰਦਾ ਹੈ ਕਿ ਉੱਥੇ ਗੁਰੂ ਸਾਹਿਬ ਰਹਿਣੇ ਚਾਹੀਦੇ ਕਿ ਉੱਥੇ ਕੋਈ ਚਾਰਦਨ ਵੀ ਕੋਈ ਨਹੀਂ ਹੈ ਕੋਈ ਚੰਗਾ ਪ੍ਰਬੰਧ ਨਹੀਂ ਸੀ ਪਰ ਫਿਰ ਵੀ ਦਾਸ ਨੇ 7 ਸਾਲ ਉੱਥੇ ਡਿਊਟੀ ਨਿਰੰਤਰ ਕੀਤੀ ਔਰ ਦਿਨ ਰਾਤ ਕੀਤੀ ਇਸ ਵਾਸਤੇ ਬੇਨਤੀ ਹੈ ਕਿ ਜਿੰਨੇ ਜੋਗੀ ਅਸੀਂ ਸਾਸੀ ਸੇਵਾ ਦੇ ਭਾਈ ਹੈ ਹੁਣ ਅੱਗੇ ਇਹ ਰਿਪੋਰਟ ਜਿਹੜੀ ਹੈ ਇੱਥੇ ਸੁਲਾਈ ਵਾਲ ਕਰਕੇ ਮਹਾਰਾਜ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਭੇਜੀ ਜਾਵੇਗੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਕੀ ਫੈਸਲਾ ਲੈਂਦਾ ਹੈ ਕੁਝ ਫੈਸਲੇ ਦੇ ਨਾਲ